ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਰੀਕ ਸਿੰਘ ਪ੍ਰਿੰਸ ਤੇ ਅੱਜ ਤੁਹਾਨੂੰ ਲੈ ਕੇ ਆਏ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਵਿਸ਼ਵ ਮਧੂਮੱਖੀ ਦਿਵਸ ਮਨਾਇਆ ਜਾ ਰਿਹਾ ਹੈ। ਕਾਫੀ ਜ਼ਿਆਦਾ ਕਿਸਾਨਾਂ ਨੂੰ ਅਵੇਅਰਨੈਸ ਵੀ ਕਰਾਈ ਜਾਂਦੀ ਹੈ, ਜਾਣਕਾਰੀ ਵੀ ਦਿੱਤੀ ਜਾਂਦੀ ਹੈ। ਕਿਸਾਨਾਂ ਨਾਲ ਮਿਲ ਕੇ ਵਿਸ਼ਵ ਮਧੂਮੱਖੀ ਦਿਵਸ ਵੀ ਮਨਾਇਆ ਜਾਂਦਾ ਹੈ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ।
ਅੰਡਾ ਦਿੰਦੀ ਹੈ ਇੱਕ ਸੈੱਲ ਦੇ ਵਿੱਚ, ਉਹ ਵੀ ਥੱਲੇ ਤੇ। ਪਰ ਜਿਹੜੀ ਇਹ ਭੁੰਡੀ ਆ, ਇਹ ਕਿੰਨੇ ਕਿੰਨੇ ਅੰਡੇ ਇੱਕ ਥਾਂ ਹੀ ਦੇ ਦਿੰਦੀ ਆ ਇੱਕ ਗਰੁੱਪ ਦੇ ਵਿੱਚ। ਉਹ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਝੁਰਮੜ ਜਿਹਾ ਬਣਿਆ ਪਿਆ ਅੰਡਿਆਂ ਦਾ। ਉਹ ਹੁਣ ਅੰਡੇ ਦਿੰਦੀ ਕਿੱਥੇ ਆ ਇਹ? ਲੱਭਾਂਗੇ ਕਿੱਥੇ? ਇਹ ਭੁੰਡੀ ਜਦੋਂ ਅੰਦਰ ਵੜਦੀ ਆ ਤਾਂ ਅੰਡੇ ਦਿੰਦੀ ਆ, ਜਾਂ ਤਾਂ ਜਿਹੜਾ ਬਰੂਡ ਦੀ ਸੈੱਲ ਟੋਪੀ ਆ ਉਹਦੇ ਵਿੱਚ ਮੋਰੀ ਕਰਕੇ ਅੰਦਰ ਅੰਡੇ ਦੇ ਦਿੰਦੀ। ਸੈੱਲ ਦੇ ਵਿੱਚ ਹੀ ਪਈ ਰਹਿਣਾ, ਇਹਨੂੰ ਖੁਰਾਕ ਉੱਥੇ ਹੀ ਮਿਲਦੀ ਰਹਿੰਦੀ। ਚਲੋ ਇਹ ਤਾਂ ਸੈੱਲ ਦੇ ਵਿੱਚ ਹੀ ਹੈ, ਇਸ ਕਰਕੇ ਸਮੱਸਿਆ ਨਹੀਂ ਆਈ। ਪਰ ਹੁਣ ਜੇ ਆਪਾਂ ਦੂਸਰੇ ਪਾਸੇ ਝਾਤੀ ਮਾਰਦੇ ਆ ਕਿ ਭਾਈ ਇਹ ਸੁੰਡੀ ਜਿਹੜੀ ਮੋਮੀ ਕੀੜੇ ਦੀ ਆ ਜਾਂ ਇਸ ਭੁੰਡੀ ਦੀ ਆ, ਉਹਦੀ ਪਛਾਣ ਕਿਵੇਂ ਕਰਾਂਗੇ? ਇਹਦੇ ਵਿੱਚ ਇੱਕ ਵੱਡੀ ਸੁੰਡੀ ਦੀ ਪਛਾਣ ਹੋ ਜੂਗੀ। ਹਜੇ ਵੀ ਕੋਈ ਸ਼ੰਕਾ ਤਾਂ ਦੱਸੋ। ਚਲੋ ਅੱਗੇ ਚੱਲਦੇ ਆ। ਤਾਂ ਛੱਤੇ ਦੀ ਤੁਸੀਂ ਦੇਖੋਗੇ ਕਿ ਇਸ ਤਰ੍ਹਾਂ ਕਿੰਨੀਆਂ ਹੀ ਸੁੰਡੀਆਂ ਸੈੱਲਾਂ ਦੇ ਵਿੱਚ ਵੜੀਆਂ ਪਈਆਂ ਹੋਣਗੀਆਂ। ਇਹ ਕਦੀ ਵੀ ਸ਼ਹਿਦ ਮੱਖੀ ਦੇ ਬੱਚੇ ਏਦਾਂ ਨਹੀਂ ਪਏ ਹੁੰਦੇ, ਤੁਹਾਨੂੰ ਪਤਾ ਸਭ ਨੂੰ, ਤੁਸੀਂ ਬਹੁਤ ਪੁਰਾਣੇ ਸ਼ਹਿਦ ਮੱਖੀ ਪਾਲਕ ਹੋ।
ਡਾਕਟਰ ਰਿਆਤ ਸਾਹਿਬ ਨੂੰ ਵੀ ਰੁਕਾ ਦੇ ਕੇ ਜੀ ਆਇਆਂ ਕਹਿਣ।
ਵਿਸ਼ਵ ਮਧੂਮੱਖੀ ਦਿਵਸ ਦੇ ਉੱਤੇ ਸਾਡੇ ਦਰਮਿਆਨ ਹਾਜ਼ਰ ਹੋਏ ਡਾਇਰੈਕਟਰ ਸਾਹਿਬ ਸਰਦਾਰ ਮੱਖਣ ਸਿੰਘ ਜੀ ਭੁੱਲਰ ਤੇ ਨਾਲ ਉਹਨਾਂ ਦੇ ਸਾਡੇ ਡਾਕਟਰ ਤਜਿੰਦਰ ਸਿੰਘ ਰਿਆੜ ਜੀ, ਸਾਡੇ ਦਰਮਿਆਨ ਪਹੁੰਚੇ ਨੇ। ਜੀ ਆਇਆਂ ਸਵਾਗਤ ਕਹਿੰਦੇ ਹਾਂ।
ਸਿੰਘ ਜੀ, ਅੱਜ ਸਾਡੇ ਬਹੁਤ ਹੀ ਸ਼ੁਭ ਦਿਹਾੜੇ ਤੇ, ਵਿਸ਼ਵ ਮਧੂ ਮਧੂਮੱਖੀ ਡੇ ਤੇ ਸਾਡੇ ਮੁੱਖ ਮਹਿਮਾਨ ਮਾਨਯੋਗ ਨਿਰਦੇਸ਼ਕ ਪਸਾਰ ਸਿੱਖਿਆ ਡਾਕਟਰ ਮੱਖਣ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸ਼ਿਰਕਤ ਕੀਤੀ ਹੈ। ਮੈਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦਾ ਹਾਂ। ਉਹਨਾਂ ਦੇ ਨਾਲ Doctor Kuldeep Singh, Head Department Extension Education, ਜੋ ਆਪਣੇ ਪ੍ਰੋਗਰਾਮ ਦੇ ਕੋਆਰਡੀਨੇਟਰ ਵੀ ਨੇ, ਡਾਕਟਰ ਜਸਪਾਲ ਸਿੰਘ ਸੋਹੀ ਸਾਹਿਬ ਪ੍ਰਧਾਨ ਜੀ, ਜਿਨ੍ਹਾਂ ਦੀ ਐਫਰਟ ਬਹੁਤ ਜ਼ਿਆਦਾ ਸ਼ਲਾਘਾਯੋਗ ਹੈ, ਜਗਤਾਰ ਸਿੰਘ ਜੀ ਸੈਕਟਰੀ ਸਾਹਿਬ ਔਰ ਪਿਆਰੇ ਮੱਖੀ ਪਾਲਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਦਿਨ ਤੇ ਇੱਕ ਦੋ ਗੱਲ ਤੁਹਾਡੇ ਨਾਲ ਜਿਹੜੀ ਆ ਉਹ ਸਾਂਝੀ ਕਰਨੀ ਆ ਕਿ PAU ਦਾ ਰੋਲ ਜਿਹੜਾ ਹੈ ਉਹ ਆਪਾਂ ਸਾਰੇ ਲੋਕ ਸਮਝਦੇ ਆ ਕਿ ਜਿਵੇਂ ਖੇਤੀ ਉਤਪਾਦ ਵਧਾਉਣਾ, ਖੇਤੀ ਦੀ ਪ੍ਰੋਡਕਸ਼ਨ ਵਧਾਉਣੀ, ਉਹ ਵੀ ਇੱਕ PAU ਦਾ ਰੋਲ ਆਉਂਦਾ ਹੈ ਕਿ ਮੱਖੀਆਂ ਦੇ ਵਿੱਚੋਂ ਜ਼ਿਆਦਾ ਸ਼ਹਿਦ ਕਿਵੇਂ ਲੈਣਾ, ਸੱਤੇ ਦੇ ਵਿੱਚੋਂ ਜ਼ਿਆਦਾ ਸ਼ਹਿਦ ਕਿਵੇਂ ਲੈਣਾ, ਬਕਸੇ ਦੇ ਵਿੱਚੋਂ ਕੁਆਲਿਟੀ ਸ਼ਹਿਦ ਕਿਵੇਂ ਜ਼ਿਆਦਾ ਲੈਣਾ। ਜਿਹੜਾ ਮੈਂ ਸਮਝਦਾ ਕਿ ਡਾਕਟਰ ਜਸਪਾਲ ਸਿੰਘ ਜੋ ਬੀ ਕੀਪਿੰਗ ਦੇ ਮਾਹਰ ਨੇ, ਉਹ ਹਮੇਸ਼ਾ ਤਤਪਰ ਰਹਿੰਦੇ ਨੇ ਕਿ ਸਾਰੀ ਟੈਕਨੋਲੋਜੀ ਤੁਹਾਨੂੰ ਪਹੁੰਚਾਈ ਜਾਵੇ। ਤਿੰਨ ਸਟੈਪ ਜਿਹੜੇ ਨੇ ਬਹੁਤ ਇੰਪੋਰਟੈਂਟ, ਜਿਹੜੇ ਸਾਡੇ ਮੱਖੀ ਪਾਲਕੋ ਆਪਣੇ ਵਾਸਤੇ ਅੱਗੇ ਆ ਕੇ ਵੀ ਚਿੰਤਾ ਦਾ ਵਿਸ਼ਾ ਤੇ ਹੁਣ ਵੀ ਚਿੰਤਾ ਦਾ ਵਿਸ਼ਾ ਜਿਹੜਾ ਉਹ ਬਣਿਆ ਰਹਿੰਦਾ, ਜਿਹਦੇ ਵਾਸਤੇ ਤੁਹਾਡੀ ਜਿੰਨੀ ਐਗਜ਼ੈਕਟਿਵ ਟੀਮ ਆ ਉਹ ਹਮੇਸ਼ਾ ਮੇਰੇ ਨਾਲ ਗੱਲਬਾਤ ਕਰਦੀ ਰਹਿੰਦੀ ਆ ਤੇ ਮੈਂ ਵੀ ਅੱਗੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਆ ਕਿ ਕਿਵੇਂ ਅਸੀਂ ਇਹਨਾਂ ਦੀ ਬਾਂਹ ਫੜੀਏ। ਜੇ ਇੱਕ ਨਾਰਮਲ ਕਿਸਾਨ ਜਿਹੜਾ ਕਣਕ ਤੇ ਝੋਨਾ ਲਾਉਣ ਵਾਲਾ ਕਿਸਾਨ ਅੱਜ ਇਲੈਕਸ਼ਨ ਦੇ ਦੌਰਾਨ ਕੈਂਡੀਡੇਟ ਨੂੰ ਇਹ ਸਵਾਲ ਕਰ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਝੋਨੇ ਦਾ ਕੀ ਹੋਵੇਗਾ, ਆਉਣ ਵਾਲੇ ਸਮੇਂ ਦੇ ਵਿੱਚ ਬਾਸਮਤੀ ਦਾ ਕੀ ਬਣੇਗਾ, ਆਉਣ ਵਾਲੇ ਸਮੇਂ ਦੇ ਵਿੱਚ ਦਾਲਾਂ ਦਾ ਕੀ ਬਣੇਗਾ, ਤੇ ਉਹ ਉਹਦਾ ਪੰਜਾਹ ਪਰਸੈਂਟ ਜਵਾਬ ਦਿੰਦੇ ਨੇ।
ਪਰ ਦੇਖੋ, ਪਿਛਲੇ ਫਰਾਈਡੇ, ਪਿਛਲੇ ਸ਼ੁੱਕਰਵਾਰ ਉਹ ਵੀ ਮੈਂ ਇੱਥੋਂ ਫੋਨ ਕਰਕੇ ਪਠਾਨਕੋਟ ਇੱਕ ਬੀ ਕੀਪਰ ਨੂੰ ਕਿਹਾ ਕਿ ਤੁਹਾਡੇ ਇਲਾਕੇ ਦੇ ਵਿੱਚ ਐਮਪੀ ਖੜੇ ਕਲਸੀ ਆ ਰਿਹਾ ਹੈ ਤੇ ਆਹ ਇੱਕ ਸਵਾਲ ਅੱਗੇ ਹੋ ਕੇ ਮਾੜਾ ਜਿਹਾ ਪੁੱਛਣਾ। ਉਹ ਸਵਾਲ ਕੀ ਸੀ ਕਿ ਬੀ ਕੀਪਰਾਂ ਨੇ ਪੰਜਾਬ ਦੇ ਵਿੱਚ ਸ਼ਹਿਦ ਦਾ ਹੜ੍ਹ ਲਿਆਤਾ, ਵੀ ਸਾਡੀ ਮਾਰਕੀਟਿੰਗ ਦਾ ਮੈਕੈਨਿਜ਼ਮ ਬਣਾਇਆ ਜਾਵੇ, ਸਾਡਾ ਕੋਈ ਸਿਸਟਮ ਬਣਾਇਆ ਜਾਵੇ, ਸਾਨੂੰ ਕੋਈ ਮੰਡੀ ਦਿੱਤੀ ਜਾਵੇ ਜਿਸ ਮੰਡੀ ਦੇ ਵਿੱਚ ਮੈਂ ਮਾਲ ਲੈ ਕੇ ਜਾਵਾਂ ਆਪਣਾ। ਅੱਜ ਜਿੰਨੀ ਵੀ ਆਪਾਂ ਜਾਂ ਤੁਸੀਂ ਮਾਰਕੀਟਿੰਗ ਕਰ ਰਹੇ ਹੋ, ਉਹ ਮਾਰਕੀਟਿੰਗ ਤੁਸੀਂ ਇੰਡੀਵਿਜੂਅਲ ਲੈਵਲ ਤੇ ਕਰ ਰਹੇ ਹੋ। ਜਦੋਂ ਜਦੋਂ ਵੀ ਇੰਡੀਵਿਜੂਅਲ ਲੈਵਲ ਤੇ ਮਾਰਕੀਟਿੰਗ ਹੁੰਦੀ ਆ ਤੇ ਉਹਦੇ ਵਿੱਚ ਜਿਹੜੇ ਵੱਡੇ ਵੱਡੇ ਟ੍ਰੇਡਰ ਜਾਂ ਖਰੀਦਦਾਰ ਵਾ, ਉਹ ਖਿਸਕ ਕੇ ਦੂਸਰੇ ਬੰਨੇ ਚਲੇ ਜਾਂਦਾ। ਮੈਂ ਹੁਣੇ ਭੁੱਲਰ ਸਾਹਿਬ ਨਾਲ ਇਹ ਗੱਲ ਕਰ ਰਿਹਾ ਸੀਗਾ ਕਿ ਅਸੀਂ ਇਸ ਲੈਵਲ ਤੋਂ ਇਸ ਲੈਵਲ ਤੇ ਪਹੁੰਚ ਗਏ, ਅੱਜ ਤਕਰੀਬਨ ਸੌ ਸਾਡਾ ਮੱਖੀ ਪਾਲਕ ਸਾਡੇ ਕੋਲ ਪਹੁੰਚਾ ਤੇ ਸਾਡੀ ਜਿਹੜੀ ਮੇਜਰ ਮੁਸ਼ਕਲ ਆ ਉਹ ਸਾਨੂੰ ਆਣ ਕੇ ਮੰਡੀਕਰਨ ਤੇ ਆ ਰਹੀ ਆ।
ਪੰਜਾਬ ਤੇ ਇਹਦੇ ਨਾਲ ਦੇ ਸੂਬਿਆਂ ਤੋਂ ਸਮਾਰੋਹ ਵਿੱਚ ਆਏ ਪ੍ਰੋਗਰੈਸਿਵ ਬੀ ਕੀਪਰ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ, ਜਤਿੰਦਰ ਸਿੰਘ ਜੀ ਜਿਹੜੇ ਪ੍ਰਧਾਨ progressive bee keeper association, doctor Riar ji Additional Director Communication, Head Department of Extension Education Doctor Kuldeep Singh ji, ਸ਼ਹਿਦ ਦੀਆਂ ਮੱਖੀਆਂ ਦੇ ਐਕਸਪਰਟ ਡਾਕਟਰ ਜਸਪਾਲ ਸਿੰਘ ਤੇ ਮੈਡਮ ਪੰਧੇਰ ਜੀ। ਸੋ ਮੈਂ ਤੁਹਾਡਾ ਸਾਰਿਆਂ ਦਾ ਇਸ ਸਮਾਰੋਹ ਤੇ ਆਉਣ ਤੇ ਤੁਹਾਨੂੰ welcome ਵੀ ਕਰਦਾ ਹਾਂ, ਨਿੱਘਾ ਸਵਾਗਤ ਕਰਦਾ ਹਾਂ। ਸੋ ਅੱਜ ਜਿਹੜਾ ਮਧੂਮੱਖੀ ਦਿਵਸ ਮਨਾਇਆ ਜਾ ਰਿਹਾ ਹੈ, ਇਹ ਯੂ ਐਨ ਓ ਦੁਆਰਾ ਇਹ ਸ਼ੁਰੂ ਕੀਤਾ ਗਿਆ ਸੀ, ਦੋ ਹਜ਼ਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਸ਼ੁਰੂ ਕੀਤਾ ਗਿਆ ਸੀ। ਜਿਹੜਾ ਆਪਾਂ ਮਾਡਰਨ ਜਿਹੜੀ ਮਧੂਮੱਖੀ ਪਾਲਣ ਆਪਾਂ ਕਰਦੇ ਹਾਂ, ਇਹਦੇ ਬਾਨੀ ਸੀਗੇ ਇੱਕ ਜਿਨ੍ਹਾਂ ਦਾ ਨਾਮ ਸੀਗਾ ਐਂਟੋਨ ਜਨਸ਼ਾ ਨਾਂ ਸੀਗਾ ਉਹਨਾਂ ਦਾ, ਅੱਜ ਉਹਨਾਂ ਦਾ ਜਨਮ ਦਿਨ ਆ। ਸੋ ਉਹ ਬਾਨੀ ਨੇ ਜਿਹੜੀ ਆਪਣੀ, ਜਿਹੜੇ ਅੱਜ ਆਪਾਂ ਜਿਹੜੀਆਂ ਮਧੂਮੱਖੀਆਂ ਪਾਲਦੇ ਆ, ਸੋ ਮਾਡਰਨ ਆਪਾਂ ਬੀ ਕੀਪਿੰਗ ਕਹਿ ਦਿੰਦੇ ਆ। ਸੋ ਜਿਹੜੇ ਉਹਦੇ ਬਾਨੀ ਸੀਗੇ, ਉਹਨਾਂ ਦਾ ਅੱਜ ਜਨਮ ਦਿਨ ਆ। ਸੋ ਉਹਨਾਂ ਦੇ ਨਾਂ ਤੇ ਜਿਹੜਾ ਇਹ ਮਧੂਮੱਖੀ ਦਿਵਸ ਆ ਜਿਹੜਾ ਇਹ ਮਨਾਇਆ ਜਾਂਦਾ ਹੈ। ਸੋ ਕਿਉਂ ਮਨਾਇਆ ਜਾਂਦਾ? ਦੋ ਕਾਰਨ ਨੇ ਇਹਦੇ। ਆਪਾਂ ਜਾਗਰੂਕਤਾ ਜਿਹੜੀ ਪੈਦਾ ਕਰਨੀ ਆ, ਇੱਕ ਤਾਂ ਜਿਹੜੀਆਂ ਮਧੂਮੱਖੀਆਂ ਨੇ ਇਹਨਾਂ ਦਾ ਸਾਡੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਯੋਗਦਾਨ ਕੀ ਆ, ਔਰ ਦੂਸਰਾ ਖਤਰੇ ਕੀ ਨੇ ਇਹਨਾਂ ਨੂੰ, ਸੋ ਉਹਨਾਂ ਬਾਰੇ ਆਪਾਂ ਜਾਗਰੂਕ ਕਰਨਾ। ਸੋ ਜਦੋਂ ਯੋਗਦਾਨ ਦੀ ਗੱਲ ਕਰਦੇ ਆ, ਜੇ ਆਪਾਂ ਦੇਖੀਏ ਵੀ ਜੋ ਕੁਝ ਸਾਡੇ ਜਿਹੜੇ ਭੋਜਨ ਪਦਾਰਥ ਨੇ, ਚਾਹੇ ਸਬਜ਼ੀਆਂ ਨੇ, ਫਲ ਫਰੂਟ ਨੇ, ਜੋ ਵੀ ਅਸੀਂ ਖਾਂਦੇ ਆ, ਇੱਕ ਤਿਹਾਈ ਹਿੱਸਾ ਜਿਹੜਾ ਉਹ ਮਧੂਮੱਖੀਆਂ ਦਾ ਯੋਗਦਾਨ ਆ। ਆਪਣੇ ਅਲਬਰਟ ਆਇਨਸਟਾਈਨ ਨੇ ਇੱਕ ਵਾਰੀ ਲਿਖਿਆ ਸੀਗਾ ਵੀ ਜੇ ਆਪਾਂ ਥੋੜਾ ਜਿਹਾ ਇਹ ਮੰਨ ਲਈਏ, ਜੇ ਮਧੂਮੱਖੀਆਂ ਜਿਹੜੀਆਂ ਇਹ ਖਤਮ ਹੋ ਜਾਂਦੀਆਂ ਤਾਂ ਸਾਡੀ ਲਾਈਫ ਆ ਜਿਹੜੀ ਇਨਸਾਨ ਦੀ ਸਿਰਫ ਚਾਰ ਸਾਲ ਤੋਂ ਜ਼ਿਆਦਾ ਨਹੀਂ ਹੋਊਗੀ, ਕਿਉਂਕਿ ਉਹ ਕਹਿੰਦਾ ਜੇ ਮਧੂਮੱਖੀਆਂ ਨਹੀਂ ਹੋਣਗੀਆਂ ਤਾਂ ਕੋਈ ਪੋਲੀਨੇਸ਼ਨ ਨਹੀਂ ਹੋਊਗੀ, ਕੋਈ ਪਰ ਪਰਾਗਣ ਨਹੀਂ ਹੋਊਗੀ। ਜਦੋਂ ਉਹ ਨਹੀਂ ਹੋਊਗੀ ਤਾਂ ਜਿਹੜੇ ਬੂਟੇ ਨਹੀਂ ਹੋਣਗੇ, ਪੌਦੇ ਨਹੀਂ ਹੋਣਗੇ। ਜਦੋਂ ਪੌਦੇ ਨਹੀਂ ਰਹਿਣਗੇ ਤਾਂ ਨਾ ਹੀ ਆਪਣੇ ਐਨੀਮਲ ਰਹਿਣੇ ਆ ਤੇ ਨਾ ਹੀ ਇਨਸਾਨ ਨੇ ਰਹਿਣਾ। ਸੋ ਉਹਨੇ ਬਹੁਤ ਇੰਨੀਆਂ ਛੋਟੇ ਸ਼ਬਦਾਂ ਦੇ ਵਿੱਚ ਜਿਹੜੀ ਮਧੂਮੱਖੀਆਂ ਦੀ ਇੰਪੋਰਟੈਂਸ ਆਪਾਂ ਨੂੰ ਦੱਸੀ ਸੀਗੀ। ਸੋ ਇੰਪੋਰਟੈਂਸ ਤੁਹਾਨੂੰ ਵੀ ਪਤਾ, ਜਿੰਨੇ ਆਪਣੇ ਜੇ ਆਪਾਂ ਦੇਖੀਏ, ਮੈਂ ਮੈਂ ਪੜ੍ਹ ਰਿਹਾ ਸੀ ਜਿਹੜੇ ਜੰਮੂ ਕਸ਼ਮੀਰ ਤੇ ਜਿਹੜਾ ਹਿਮਾਚਲ ਦੇ ਜਿਹੜੇ ਸੇਬਾਂ ਦੇ ਬਾਗ ਨੇ, ਜਦੋਂ ਉਹਨਾਂ ਦੀ ਪੋਲੀਨੇਸ਼ਨ ਹੁੰਦੀ ਆ ਤਾਂ ਉਹ ਜਿਹੜੇ ਮਧੂਮੱਖੀਆਂ ਦੇ ਜਿਹੜੇ ਉਹ ਉਧਾਰੇ ਲੈ ਕੇ ਜਾਂਦੇ ਆ ਕਾਫੀ ਹਾਈ ਕਾਸਟ ਤੇ, ਤਾਂ ਕਿ ਉਹਨਾਂ ਦੀ ਜਿਹੜੀ ਕਿ ਪਰ ਪਰਾਗਣ ਹੋਵੇ। ਇਸ ਟਾਈਮ ਆਪਣੀਆਂ ਜਿਹੜੀਆਂ ਸੂਰਜਮੁਖੀ ਆ, ਜਿਹੜਾ ਸੂਰਜਮੁਖੀ ਦੀ ਫਸਲ ਆ, ਜੇ ਮਧੂਮੱਖੀਆਂ ਨਾ ਹੋਣ ਤਾਂ ਉਹਦੀ ਪਰ ਪਰਾਗਣ ਹੀ ਨਹੀਂ ਹੋਣੀ। ਕੱਦੂ ਜਾਤੀ ਦੀਆਂ ਜਿੰਨੀਆਂ ਵੀ ਸਬਜ਼ੀਆਂ ਨੇ ਆਪਣੀਆਂ, ਸੋ ਜਿੰਨੀਆਂ ਵੀ ਜ਼ਿਆਦਾਤਰ ਸਬਜ਼ੀਆਂ ਨੇ ਜਾਂ ਫਲਦਾਰ ਬੂਟੇ ਨੇ, ਉਹਨਾਂ ਦੇ ਵਿੱਚ ਤਾਂ ਜਿਹੜਾ ਮਧੂਮੱਖੀਆਂ ਦੀ ਜਿਹੜੀ ਮਹੱਤਤਾ ਜਿਹੜੀ ਉਹ ਬਹੁਤ ਜ਼ਿਆਦਾ ਹੈ। ਸੋ ਬਾਕੀ ਤੁਸੀਂ ਸਾਰੇ ਪ੍ਰੋਗਰੈਸਿਵ ਜਿਹੜੇ ਬੀ ਕੀਪਰ ਐਸੋਸੀਏਸ਼ਨ ਦੇ ਮੈਂਬਰ ਹੋ, ਸ਼ਹਿਦ ਤੋਂ ਇਲਾਵਾ ਹੋਰ ਕਈ ਪ੍ਰੋਡਕਟ ਨੇ, ਜਿਸ ਤਰ੍ਹਾਂ ਮੋਮ ਬਣਦੀ ਆ, ਰਾਇਲ ਜੈਲੀ ਬਣਦੀ ਆ, ਈਵਨ ਇੱਕ ਐਨੀ ਥੈਰੇਪੀ ਦੀ ਇੱਕ ਸਾਇੰਸ ਆ ਜਿਹੜੀ ਯੂਰਪ ਦੇ ਵਿੱਚ ਵਰਤੀ ਜਾਂਦੀ ਆ ਵੀ ਮਧੂਮੱਖੀਆਂ ਦੇ ਡੰਗ ਮਰਾ ਕੇ ਜਿਹੜਾ ਕਾਫੀ ਬਿਮਾਰੀਆਂ ਦਾ ਉਹ ਇਲਾਜ ਕਰਨ ਲੱਗ ਗਏ ਆ। ਸੋ ਆਪਣੇ ਇੰਡੀਆ ਦੇ ਵਿੱਚ ਅਜੇ ਨਹੀਂ ਆਈ, ਸੋ ਇਹਨੂੰ ਵੀ ਕਾਫੀ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ ਹੈ।
ਸੋ ਅੱਜ ਆਪਾਂ ਇੱਥੇ PAU Ludhiana ਵਿਖੇ PAU ਬੀ ਕੀਪਰ ਐਸੋਸੀਏਸ਼ਨ ਵੱਲੋਂ World Bee Day, ਯਾਨੀ ਕਿ ਮਧੂਮੱਖੀ ਦਿਵਸ ਤੇ ਆਪਾਂ ਇੱਥੇ ਇਕੱਠੇ ਹੋਏ ਆ। ਸੋ ਇਹਦੇ ਵਿੱਚ ਅਵ- ਪੰਜਾਬ ਤੇ ਇਹਦੇ ਨਾਲ ਦੇ ਜਿਹੜੇ ਗੁਆਂਢੀ ਸੂਬਿਆਂ ਤੋਂ ਜਿਹੜੇ ਬੀ ਕੀਪਰ ਨੇ, ਜਿਹੜੇ ਐਸੋਸੀਏਸ਼ਨ ਦੇ ਮੈਂਬਰ ਨੇ, ਉਹ ਵੱਡੇ ਪੱਧਰ ਤੇ ਉਹਨਾਂ ਨੇ ਅਮ, ਉਹਨਾਂ ਨੇ ਹਿੱਸਾ ਲਿਆ। ਸੋ ਮਧੂਮੱਖੀ ਦਿਵਸ ਦਾ ਮੇਨ ਜਿਹੜਾ ਮੁੱਦਾ ਹੈ ਵੀ ਆਪਾਂ ਜਿਹੜੀ ਮਧੂਮੱਖੀ ਬਾਰੇ, ਇਹਦਾ ਮਧੂਮੱਖੀਆਂ ਦਾ ਸਾਡੇ ਜੀਵਨ ਦੇ ਵਿੱਚ ਕੀ ਯੋਗਦਾਨ ਆ, ਇਹਦੇ ਬਾਰੇ ਜਾਗਰੂਕਤਾ ਪੈਦਾ ਕਰਨੀ ਤੇ ਇਹਨਾਂ ਨੂੰ ਜਿਹੜੇ ਅਹ, ਖਤਰੇ ਨੇ ਉਹਨਾਂ ਬਾਰੇ ਵੀ ਆਪਾਂ ਜਾਗਰੂਕਤਾ ਪੈਦਾ ਕਰਨੀ ਵੀ ਤਾਂ ਕਿ ਇਹਨਾਂ ਦਾ ਕਿਵੇਂ ਆਪਾਂ ਬਚਾਅ ਕਰਨਾ ਹੈ। ਸੋ ਅੱਜ ਬੜਾ ਇਹਦੇ ਤੇ ਸਾਰੇ ਵਿਸ਼ਿਆਂ ਤੇ ਵਿਚਾਰ ਵਟਾਂਦਰੇ ਹੋਏ ਆ ਕਿ ਮਧੂਮੱਖੀਆਂ ਦੇ ਸਾਨੂੰ ਇਹ ਫਾਇਦੇ ਕੀ ਨੇ, ਇਹਨਾਂ ਨੂੰ ਇੱਕ ਬਿਜ਼ਨਸ ਦੇ ਤੌਰ ਤੇ, ਐਗਰੀ ਬਿਜ਼ਨਸ ਦੇ ਤ- ਤੌਰ ਤੇ ਜਿਹੜਾ ਬਹੁਤ ਮੁਨਾਫਾ ਹੋ ਸਕਦਾ ਹੈ। ਸੋ ਇਸ ਤਰ੍ਹਾਂ ਇਹਨਾਂ ਦੀ ਪ੍ਰੋਡਕਸ਼ਨ ਬਾਰੇ, ਇਹਨਾਂ ਦੀ ਪ੍ਰੋਸੈਸਿੰਗ ਬਾਰੇ ਤੇ ਮਾਰਕੀਟਿੰਗ ਬਾਰੇ ਵੱਖਰੇ ਵੱਖਰੇ ਮਾਹਰਾਂ ਨੇ ਲੈਕਚਰ ਦਿੱਤੇ ਆ। ਸੋ ਮੈਂ ਆਪਣੇ ਵੱਲੋਂ ਸਾਰੇ ਜਿਹੜੇ ਬੀ ਕੀਪਰ ਐਸੋਸੀਏਸ਼ਨ ਦੇ ਮੈਂਬਰ ਨੇ ਉਹਨਾਂ ਨੂੰ ਆਪਣੇ ਵੱਲੋਂ ਤੇ ਬਾਕੀ ਸਾਰਿਆਂ ਨੂੰ ਇਸ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦਾ। Thank you.
ਅੱਜ ਜੋ PAU ਪ੍ਰੋਗਰੈਸਿਵ ਬੀਕੀਪਰ ਐਸੋਸੀਏਸ਼ਨ ਹੈ, ਉਹਦੇ ਵੱਲੋਂ ਵਿਸ਼ਵ ਪੱਧਰ ਦਾ ਜੋ ਬੀ ਡੇ ਹੈ, ਜੋ ਮਧੂਮੱਖੀ ਦਿਨ ਵਾ, ਵਿਸ਼ਵ ਪੱਧਰ ਤੇ ਮਨਾਇਆ ਜਾਂਦਾ ਹੈ। ਪਰ ਬੜੀ ਖੁਸ਼ੀ ਦੀ ਗੱਲ ਹੈ, ਮੈਂ ਬੜੀ ਵਧਾਈ ਦਿੰਦਾ ਹੈ ਸਾਰੀ ਟੀਮ ਨੂੰ, ਐਗਜ਼ੈਕਟਿਵ ਟੀਮ ਨੂੰ ਜੋ ਪ੍ਰੋਗਰੈਸਿਵ ਬੀਕੀਪਰ ਐਸੋਸੀਏਸ਼ਨ ਹੈ, ਕਿ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹ ਉਪਰਾਲਾ ਜਿਹੜਾ ਵਾ ਉਹ ਕੀਤਾ ਔਰ PAU ਦੇ ਪਮੇਤੀ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ਾਲ ਪ੍ਰੋਗਰਾਮ ਸਮਾਗਮ ਜਿਹੜਾ ਉਹ ਇਹਨਾਂ ਨੇ ਇੱਥੇ ਆਰੰਭ ਕੀਤਾ ਹੈ। ਔਰ ਜਿਸ ਦੇ ਵਿੱਚ ਸਭ ਤੋਂ ਵਧੀਆ ਗੱਲ ਕੀ ਹੈ ਕਿ ਜਿੰਨੇ ਆ ਬੀ ਕੀਪਰ, ਮਧੂਮੱਖੀ ਪਾਲਕ ਨੇ, ਉਹਨਾਂ ਨੂੰ ਜਿਹੜੇ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ, ਭਾਵੇਂ ਉਹ ਪ੍ਰੋਡਕਸ਼ਨ ਦਾ ਹੋਵੇ ਜਾਂ ਮੰਡੀਕਰਨ ਦਾ ਹੋਵੇ, ਔਰ ਉਹਦੇ ਵਿੱਚ ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ, ਜਿਹਦੇ ਨਾਲ ਇੱਕ ਬਹੁਤ ਵਧੀਆ ਹੌਸਲਾ ਅਫਜ਼ਾਈ ਹੁੰਦੀ ਆ ਕਿ ਮੈਨੂੰ ਅੱਗੇ ਤੋਂ ਵੀ ਆ ਜਿਹੜਾ ਮੈਂ ਕੰਮ ਕਰਾਂ। ਔਰ ਬਹੁਤ ਵਧੀਆ ਪੈੜਾਂ ਜਿਹੜੀਆਂ ਇਹ ਪਾ ਰਹੇ ਨੇ, ਔਰ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਅਸੀਂ ਪ੍ਰੋਡਕਸ਼ਨ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰ ਰਹੇ ਹਾਂ, ਤੇ ਉੱਥੇ ਉੱਥੇ ਮੰਡੀਕਰਨ ਦੇ ਵਿੱਚ ਔਰ ਪ੍ਰੋਸੈਸਿੰਗ ਦੇ ਵਿੱਚ ਵੀ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਾਂਗੇ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਪ੍ਰੋਗਰੈਸਿਵ ਬੀਕੀਪਰਜ਼ ਐਸੋਸੀਏਸ਼ਨ ਦੀ ਜਨਰਲ ਸੈਕਟਰੀ ਦੀ ਮੈਂ ਜ਼ਿੰਮੇਵਾਰੀ ਨਿਭਾ ਰਿਹਾ। ਅੱਜ ਵੀਹ ਮਈ ਦੇ ਉੱਤੇ ਜਦੋਂ ਪੂਰੀ ਦੁਨੀਆ ਦੇ ਵਿੱਚ ਵਿਸ਼ਵ ਮਧੂਮੱਖੀ ਦਿਵਸ ਮਨਾਇਆ ਜਾ ਰਿਹਾ ਹੈ, ਤੇ ਪ੍ਰੋਗਰੈਸਿਵ ਬੀਕੀਪਰਜ਼ ਐਸੋਸੀਏਸ਼ਨ ਦਾ ਵੀ ਇੱਕ ਤਹੱਈਆ ਹੈਗਾ ਕਿ ਲੋਕਾਂ ਨੂੰ ਇਸ ਦਿਨ ਦੀ ਜਾਗ ਲੱਗੇ, ਲੋਕਾਂ ਦੀ ਜਿਹੜੀ ਚੇਤਨਾ ਦਾ ਪੱਧਰ ਹੈ ਉਹ ਉੱਚਾ ਹੋਵੇ। ਤਾਂ ਉਸ ਮਕਸਦ ਨਾਲ, ਉਸ ਇਰਾਦੇ ਨਾਲ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਹਿਯੋਗ ਦੇ ਨਾਲ progressive P A U progressive beekeepers association ਵੱਲੋਂ ਇੱਕ ਵੱਡਾ ਪ੍ਰੋਗਰਾਮ World Bee Day ਵੀਹ ਮਈ ਦੇ ਉੱਤੇ ਅਸੀਂ ਹਰ ਸਾਲ ਮਨਾਉਂਦੇ ਹਾਂ, ਅੱਜ ਵੀ ਅਸੀਂ ਮਨਾ ਰਹੇ ਹਾਂ। ਔਰ ਇਹ ਪਿਰਤ ਰਹੀ ਹੈ ਪ੍ਰੋਗਰੈਸਿਵ ਬੀਕੀਪਰਜ਼ ਐਸੋਸੀਏਸ਼ਨ ਦੀ ਪੂਰੇ ਦੇਸ਼ ਦੇ ਵਿੱਚ ਇੱਕ ਸੁਨੇਹਾ ਦੇਣ ਦੀ, ਕਿਉਂਕਿ ਇਸ ਦਿਨ ਦੀ ਸ਼ੁਰੂਆਤ ਜੇ ਭਾਰਤ ਦੇ ਵਿੱਚ ਕਹੀਏ ਤਾਂ ਉਹਦੀ ਜਨਮਦਾਤਾ ਜਾਂ ਇਸ ਦਿਨ ਨੂੰ ਮਨਾਉਣ ਦੀ ਜਿਹੜੀ ਪਿਰਤ ਹੈ ਉਹ ਪ੍ਰੋਗਰੈਸਿਵ ਬੀਕੀਪਰਜ਼ ਐਸੋਸੀਏਸ਼ਨ ਦੇ ਹਿੱਸੇ ਆਈ ਹੈ। ਪ੍ਰੋਗਰੈਸਿਵ ਬੀਕੀਪਰਜ਼ ਹਮੇਸ਼ਾ ਹੀ ਐਸੋਸੀਏਸ਼ਨ ਹੈ ਜਿਹੜੀ ਮਧੂਮੱਖੀ ਪਾਲਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਤੇ ਮਧੂਮੱਖੀ ਪਾਲਕਾਂ ਨੂੰ ਹੋਰ ਉਤਸ਼ਾਹਿਤ ਕਰਨ ਦੇ ਲਈ ਹਮੇਸ਼ਾ ਯਤਨਸ਼ੀਲ ਰਹੀ ਹੈ ਤੇ ਰਹੇਗੀ। ਜਿੰਨੇ ਵੀ ਮਧੂਮੱਖੀ ਪਾਲਕ ਅੱਜ ਦੇ ਇਸ ਦਿਨ ਤੇ ਪਹੁੰਚੇ ਹੈ, ਮੈਂ ਸਾਰਿਆਂ ਨੂੰ ਜਿੱਥੇ ਜੀ ਆਇਆਂ ਕਹਿਣਾ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦਾ।
ਮੈਂ ਜਤਿੰਦਰ ਸਿੰਘ ਸੋਹੀ, ਪ੍ਰੈਜ਼ੀਡੈਂਟ ਪ੍ਰੋਗਰੈਸਿਵ ਬੀਕੀਪਰ ਐਸੋਸੀਏਸ਼ਨ। ਮੁਬਾਰਕਬਾਦ ਸਾਰਿਆਂ ਨੂੰ ਵਿਸ਼ਵ ਮਧੂਮੱਖੀ ਦਿਵਸ ਦੇ ਉੱਤੇ। ਅੱਜ ਦਾ ਦਿਨ ਵਿਸ਼ੇਸ਼ ਤੌਰ ਤੇ ਅਸੀਂ PAU ਦੇ ਵਿੱਚ ਮਨਾ ਰਹੇ ਹਾਂ, ਜਿਸ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਇਹ ਦਿਵਸ ਮਨਾਇਆ ਜਾ ਰਿਹਾ। ਸਾਡਾ ਇਹ ਦਿਨ ਮਨਾਉਣ ਦਾ ਮਕਸਦ ਹੈਗਾ ਕਿ ਅਸੀਂ ਆਪਣੇ ਸਮਾਜ ਨੂੰ ਅਵੇਅਰ ਕਰੀਏ, ਜਾਗਰਤ ਕਰੀਏ ਕਿ ਸ਼ਹਿਦ ਮੱਖੀਆਂ ਦੀ ਸਮਾਜ ਦੇ ਲਈ ਕੀ ਮਹੱਤਤਾ ਹੈਗੀ। ਜਿਸ ਤਰ੍ਹਾਂ ਪੋਲੀਨੇਸ਼ਨ ਦੇ ਰਾਹੀਂ, ਪਰ ਪਰਾਗਣ ਦੇ ਰਾਹੀਂ ਇਹ ਸਾਡੇ ਮਨੁੱਖਤਾ ਦਾ ਹੀ ਨਹੀਂ, ਪਸ਼ੂ ਪੰਛੀ ਤੇ ਜਾਨਵਰਾਂ ਦਾ ਭੋਜਨ ਆ ਜਿਹੜਾ ਤਿਆਰ ਕਰਨ ਦੇ ਵਿੱਚ ਮਧੂਮੱਖੀਆਂ ਨੇ ਬਹੁਤ ਅਹਿਮ ਰੋਲ ਨਿਭਾਉਂਦੀਆਂ ਨੇ। ਜਿਸ ਤਰ੍ਹਾਂ ਡਾਕਟਰ ਐਲਬਰਟ ਆਇਨਸਟਾਈਨ ਨੇ ਕਿਹਾ ਕਿ ਜੇ ਸੰਸਾਰ ਤੋਂ ਮਧੂਮੱਖੀਆਂ ਖਤਮ ਹੋ ਜਾਂਦੀਆਂ ਨੇ ਤਾਂ ਚਾਰ ਤੋਂ ਛੇ ਸਾਲ ਦੇ ਵਿੱਚ ਦੁਨੀਆ ਖਤਮ ਹੋ ਜੂਗੀ। ਉਸ ਦਾ ਵੱਡਾ ਕਾਰਨ ਇਹੀ ਹੈਗਾ ਕਿ ਜੇ ਮੱਖੀਆਂ ਨਹੀਂ ਹੋਣਗੀਆਂ ਤਾਂ ਪੋਲੀਨੇਸ਼ਨ ਨਹੀਂ ਹੋਊ, ਪੋਲੀਨੇਸ਼ਨ ਨਹੀਂ ਹੋਊ ਤਾਂ ਸਾਡੇ ਸਮਾਜ ਦੇ ਵਿੱਚ ਇੱਕ ਵੱਡਾ ਖਾਧ ਸੰਕਟ ਆ ਜਿਹੜਾ ਗੰਭੀਰ ਸਮੱਸਿਆ ਬਣ ਕੇ ਖੜਾ ਹੋ ਜਾਊਗਾ।
ਇਹ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ 'ਚ ਮਨਾਇਆ ਗਿਆ ਮਧੂਮੱਖੀ ਦਿਵਸ, ਔਰ ਮਧੂਮੱਖੀ ਦਿਵਸ ਦੇ ਮੌਕੇ ਤੇ ਕਈ ਤਰ੍ਹਾਂ ਦੇ ਵਿਸ਼ੇਸ਼ਗਾਂ ਨੇ ਅ, ਜਾਣਕਾਰੀ ਦਿੱਤੀ, ਜਿਸ ਦੇ ਵਿੱਚੋਂ ਇਹ ਵੀ ਦੱਸਿਆ ਗਿਆ ਕਿ ਮਧੂ ਮੱਖੀ ਜਿਹੜੀ ਹੈਗੀ ਆ, ਉਹ ਸਾਡੇ ਜ਼ਿੰਦਗੀ 'ਚ ਬਹੁਤ ਵੱਡਾ ਮਹੱਤਵ ਰੋਲ ਕਰਦੀ ਆ, ਬਹੁਤ ਵੱਡਾ ਰੋਲ ਅਦਾ ਕਰਦੀ ਆ। ਜੇ ਮਧੂ ਮੱਖੀਆਂ ਨਾ ਹੋਣ ਤਾਂ ਸਾਡੀ ਜ਼ਿੰਦਗੀ ਜਿਹੜੀ ਹੈਗੀ ਆ, ਸਿਰਫ ਦੋ ਚਾਰ ਸਾਲ ਦੀ ਹੀ ਰਹਿ ਜਾਂਦੀ ਆ, ਸਾਡੀ ਜ਼ਿੰਦਗੀ ਲੰਬੀ ਨਹੀਂ ਨਿਕਲਦੀ। ਤੇ ਇਸ ਕਰਕੇ ਮਧੂ ਮੱਖੀਆਂ ਪਾਲੋ, ਸ਼ਹਿਦ ਖਾਓ ਅਤੇ ਤੰਦਰੁਸਤ ਰਹੋ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਇਹੀ ਸੱਦਾ।